ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਪਿੰਡ ਬੰਡਾਲੇ 'ਚ ਮੌਜੂਦ ਹਾਂ, ਜ਼ਿਲ੍ਹਾ ਫਿਰੋਜ਼ਪੁਰ। ਬੇਸ਼ੱਕ ਦੀ ਅੱਜ 19 ਅਕਤੂਬਰ ਤਰੀਕ ਹੋ ਗਈ, 19-20 ਅਕਤੂਬਰ, ਜਦੋਂ ਅਸੀਂ ਵੀਡੀਓ ਬਣਾ ਰਹੇ ਹਾਂ, ਤਾਂ ਜ਼ਮੀਨਾਂ ਦੇ ਹਾਲਾਤ ਤੁਸੀਂ ਇੱਕ ਵਾਰੀ ਵੇਖ ਸਕਦੇ ਹੋ। ਜੋ ਜ਼ਮੀਨਾਂ ਦੇ ਹਾਲਾਤ ਕਰੀਬ ਇੱਥੇ 8 ਤੋਂ 10 ਏਕੜ ਜਿਹੜੀ ਕਹਿ ਸਕਦੇ ਆਪਣੀ ਜ਼ਮੀਨ, ਉਹਦੇ ਵਿੱਚ ਹਾਲੇ ਵੀ ਬਹੁਤ ਸਾਰਾ ਜਿਹੜਾ ਪਾਣੀ ਮੌਜੂਦ ਹੈ। ਇੱਧਰ ਦੂਸਰੇ ਬੰਨੇ ਵੀ ਤੁਸੀਂ ਤਸਵੀਰਾਂ ਦੇਖ ਸਕਦੇ ਜੋ ਇੱਥੇ ਹਾਲਾਤ ਨੇ। ਬੰਡਾਲੇ ਦੇ ਰਕਬੇ ਤੇ ਅਸੀਂ ਖੜ੍ਹੇ ਹਾਂ ਪੁਲ ਵਾਲੀ ਸਾਈਡ ਤੇ, ਜਿਹੜਾ ਬੰਡਾਲੇ ਨਵਾਂ ਪੁਲ ਬਣਿਆ। ਤਾਂ ਤਸਵੀਰਾਂ ਤੁਸੀਂ ਪਿਛਲੀ ਸਾਈਡ ਤੇ ਵੀ ਇੱਧਰ ਦੇਖ ਸਕਦੇ ਹੋ, ਇੱਧਰ ਤਾਂ ਉਹ ਪਿਛਲੇ ਬੰਨੇ ਵੀ ਤੁਸੀਂ ਤਸਵੀਰਾਂ ਦੇਖ ਸਕਦੇ। ਬਾਈ ਹੁਣਾਂ ਨੇ ਇੱਥੇ ਆਪਾਂ ਗੱਲਬਾਤ ਵੀ ਕਰਾਂਗੇ ਜੋ ਹਾਲਾਤ ਨੇ। ਤਾਂ ਜਿੱਥੇ ਇੱਕ ਬੰਨੇ ਵੱਡੇ ਪੱਧਰ ਤੇ ਫਸਲਾਂ ਬੀਜੀਆਂ ਜਾ ਰਹੀਆਂ, ਕਣਕ ਦੀ ਫਸਲ ਬੀਜੀ ਜਾ ਰਹੀ, ਲੇਕਿਨ ਇਹਨਾਂ ਕਿਸਾਨ ਭਰਾਵਾਂ ਦੇ ਦਰਦ ਨੇ ਕਿ ਹਾਲੇ ਵੀ ਵਾਹੁਣੀਆਂ ਤਾਂ ਬੜੀ ਦੂਰ ਦੀ ਗੱਲ ਆ, ਬੱਤਰ ਆਉਣੀਆਂ ਬੜੀ ਦੂਰ ਦੀ ਗੱਲ, ਹਾਲੇ ਵੀ ਗੋਡੇ ਗੋਡੇ ਜਿਹੜਾ ਪਾਣੀ ਖੜਾ ਹੈਗਾ। ਬਾਈ ਜੀ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਨਿਸ਼ਾਨ ਸਿੰਘ ਹੈ ਜੀ।
ਹਾਂਜੀ ਹਾਂਜੀ, ਪਿੰਡ ਕਿਹੜਾ ਬਾਈ ਜੀ?
ਮੇਰਾ ਪਿੰਡ ਹੈ ਜੀ ਬੰਡਾਲਾ।
ਬੰਡਾਲਾ, ਠੀਕ।
ਹਾਂਜੀ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਕੀ ਮੁਸ਼ਕਲ ਕੀ ਬਾਈ ਜੀ ਹੁਣ?
ਮੁਸ਼ਕਲ ਇਹ ਆ ਵੀ ਇਹ ਜੂਨ ਦੇ ਜਦੋਂ ਮੀਂਹ ਪਏ ਸੀ, ਉਦੋਂ ਵੀ ਸਾਡਾ ਝੋਨਾ ਦੁਬਾਰਾ ਅਸੀਂ ਲਾਇਆ ਸੀ, ਸਾਰਾ ਪਾਣੀ ਨਿਮਾਣ ਪੈਲੀ ਹੋਣ ਕਾਰਨ ਮਾਰਿਆ ਗਿਆ ਹੈ। ਤੇ ਹੁਣ ਵੀ ਪਾਣੀ ਬਹੁਤ ਜ਼ਿਆਦਾ, ਗਾਂਹ ਸਾਨੂੰ ਕਣਕ ਦੀ ਵੀ ਆਸ ਨਹੀਂ ਹੈਗੀ।
ਅੱਛਾ ਜੀ।
ਵੀ ਸਾਡੀ ਕਣਕ ਵੀ ਬੀਜੀ ਜਾ ਸਕੇ।
ਠੀਕ ਹੈ ਜੀ।
ਹਾਲਤ ਪੈਲੀ ਤੇ ਪਾਣੀ ਜ਼ਿਆਦਾ ਪੱਧਰ ਹੋਣ ਕਰਕੇ ਪਾਣੀ ਸੁੱਕਦਾ ਨਹੀਂ ਪਿਆ ਤੇ ਗਾਂਹ ਜਵਾਕਾਂ ਦੇ ਵੀ ਖਰਚੇ ਵਧਣੇ ਆ ਤੇ ਘਰ ਦੇ ਹਾਲਾਤ ਵੀ ਬਹੁਤ ਮੁਸ਼ਕਲ ਨੇ ਤੇ ਪੈਸੇ ਦੀ ਤਾਂ ਸਿਆਲ ਦੇ ਵਿੱਚ ਤੁਹਾਨੂੰ ਪਤਾ ਪੈਸੇ ਦੀ ਤਾਂ ਰੋਜ਼ਾਨਾ ਲੋੜ ਹੁੰਦੀ ਆ।
ਠੀਕ ਹੈ ਜੀ।
ਇਸ ਕਰਕੇ ਕਣਕਾਂ ਨਾ ਬੀਜੀਆਂ ਜਾਣ, ਨਹੀਂ ਜਾਣੀਆਂ ਤੇ ਬਹੁਤ ਮੁਸ਼ਕਲ ਆ ਰਹੀ ਹੈ ਸਾਨੂੰ ਜੀ।
ਠੀਕ ਹੈ ਜੀ। ਇਹ ਕਿੰਨਾ ਕੁ ਰਕਬਾ ਤੇ ਕਿਹੜੇ ਕਿਹੜੇ ਘਰਾਂ ਦਾ ਰਕਬਾ ਸੀ?
ਇਹ ਤਕਰੀਬਨ ਰਕਬਾ 10 ਕੁ ਕਿੱਲੇ ਥਾਂ ਹੀ ਆ ਜੀ।
ਹਾਂਜੀ।
10-12 ਕਿੱਲੇ ਥਾਂ।
ਠੀਕ ਹੈ।
ਤੇ ਯਾਨੀ ਕਿ 2-2, 2.5-2.5 ਕਿੱਲੇ ਸਾਡੇ ਕੋਲ ਜ਼ਮੀਨ ਆ।
ਮਤਲਬ ਸੱਤ ਅੱਠ ਪਰਿਵਾਰ ਹੈਗੇ, ਪੰਜ ਸੱਤ ਪਰਿਵਾਰ
ਹਾਂਜੀ, ਪੰਜ ਕੁ ਪਰਿਵਾਰ, ਛੇ ਪਰਿਵਾਰ ਹੈਗੇ ਆ ਜੀ।
ਠੀਕ ਹੈ ਜੀ।
ਤੇ ਯਾਨੀ ਕਿ ਮੇਰੇ ਕੋਲ 2.25 ਕਿੱਲੇ ਥਾਂ ਹੈ ਜੀ।
ਠੀਕ ਹੈ।
ਜਿਹਦੇ ਵਿੱਚ ਦੇਖ ਲਓ ਵੀ ਪਾਣੀ ਖੜਾ ਹੋਇਆ ਜੀ।
ਠੀਕ ਹੈ ਜੀ।
ਤੇ ਨਾਲ ਇਹ ਮੇਰਾ ਚਾਚਾ ਜਗਤਾਰ ਸਿੰਘ ਤੇ ਨਾਲ ਉਹਦੇ ਨਾਲ ਕੁਲਦੀਪ ਸਿੰਘ।
ਹਾਂਜੀ।
ਇਹ ਭਾਊ ਜੀ ਉਹਨਾਂ ਦੀ ਵੀ ਨਾਲ 3 ਕਿੱਲੇ ਥਾਂ ਹੈ ਜੀ।
ਠੀਕ ਹੈ, ਠੀਕ ਹੈ। ਇਹਨਾਂ ਸਾਹਮਣੇ ਘਰ ਹੈ ਬਾਈ ਜੀ?
ਹਾਂਜੀ, ਹਾਂਜੀ, ਇਹਨਾਂ ਦੇ ਘਰ ਸਾਹਮਣੇ ਜੀ।
ਠੀਕ ਹੈ ਜੀ, ਠੀਕ ਹੈ।
ਤੇ ਬਲਵਿੰਦਰ ਸਿੰਘ, ਗੁਰਮੀਤ ਸਿੰਘ ਤੇ ਪ੍ਰਗਟ ਸਿੰਘ ਜੀ।
ਠੀਕ ਹੈ ਜੀ।
ਹਾਂਜੀ, ਪੰਜ ਛੇ ਪਰਿਵਾਰਾਂ ਦੀ ਜ਼ਮੀਨ ਹੈ ਜੀ ਇਹ।
ਹਾਂਜੀ ਹਾਂਜੀ।
ਤੇ ਸਾਡੀ ਵੀ ਜਿੰਨੀ ਹੋ ਸਕੇ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ।
ਠੀਕ ਹੈ ਜੀ।
ਹਾਲਤ ਬਹੁਤ ਖਰਾਬ ਹੋਣ ਕਾਰਨ ਪਾਣੀ ਤੁਹਾਨੂੰ ਪਤਾ ਵੀ ਹੜ੍ਹ 'ਚ ਪਾਣੀ ਚੱਲਦਾ ਰਿਹਾ ਹੈ ਤੇ ਘਰਾਂ 'ਚ ਵੀ ਪਾਣੀ ਸਾਡੇ ਵੜਿਆ ਰਿਹਾ ਹੈ।
ਠੀਕ ਹੈ ਜੀ।
ਘਰਾਂ 'ਚ ਪਾਣੀ ਵੜਨ ਕਾਰਨ ਜਵਾਕਾਂ ਦੀਆਂ ਵੀ ਬਹੁਤ ਮੁਸ਼ਕਲਾਂ ਨੇ। ਜਵਾਕਾਂ ਨੂੰ ਫੀਸ, ਕਿਰਾਇਆ, ਸਾਰੇ ਸਾਰੇ ਸਕੂਲਾਂ 'ਚ ਬਹੁਤ ਪੈਸੇ ਦੇਣ ਵਾਲੇ ਪਏ ਨੇ ਸਾਡੇ।
ਜਿਵੇਂ ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ, 20-20 ਹਜ਼ਾਰ ਰੁਪਇਆ ਪ੍ਰਤੀ ਏਕੜ ਦਿੱਤਾ ਜਾ ਰਿਹਾ, ਉਹ ਉੱਥੇ ਇਸ ਪਿੰਡ ਦੇ ਵਿੱਚ ਸ਼ੁਰੂਆਤ ਨਹੀਂ ਹੋਈ ਹਾਲੇ ਕਿ punjab ਸਰਕਾਰ ਨੇ?
ਨਹੀਂ, ਹਾਲੇ ਕੋਈ ਨਹੀਂ ਸ਼ੁਰੂਆਤ ਹੋਈ ਜੀ।
ਹਾਂਜੀ।
ਤੇ ਸ਼ੁਰੂਆਤ ਕਾਹਦੀ ਹੋਣੀ ਆ ਵੀ ਪੈਲੀ ਮੇਰੇ ਨਾਮ ਨਹੀਂ ਹੈਗੀ।
ਹਾਂਜੀ।
ਤੇ ਪੈਲੀ ਮੈਂ ਆਪਦੇ ਡੈਡੀ ਨੂੰ ਠੇਕਾ ਬਣਾ ਕੇ ਪਟਵਾਰੀ ਸਾਹਿਬ ਨੂੰ ਦਿੱਤੇ, ਸਟਾਂਪ ਬਣਾ ਕੇ ਲਿਆਂਦਾ ਬਕਾਇਦਾ। ਤੇ ਉਹ ਆਂਹਦੇ ਵੀ ਇਹ ਪੈਲੀ ਦੇ ਦੂਜਾ ਕਿ ਤੁਹਾਡੇ ਨਾਲ ਪੈਸੇ ਨਹੀਂ ਆ ਸਕਦੇ।
ਠੀਕ ਹੈ ਜੀ।
ਇਹ ਸਿਰਫ 5 ਕਿੱਲਿਆਂ ਦੇ ਬਾਅਦ, 5 ਕਿੱਲਿਆਂ ਤੋਂ ਵੱਧ ਪੈਸੇ ਨਹੀਂ ਆਉਣੇ।
ਠੀਕ ਹੈ।
ਤੇ ਹੁਣ ਜ਼ਮੀਨ ਤਾਂ ਮੇਰੇ ਥੱਲੇ ਵਗ ਰਹੀ ਆ ਤੇ ਮੈਨੂੰ ਕੁਛ ਜੁੜ ਮਿਲ ਸਾਡੇ ਕੋਲ 5 ਕਿੱਲੇ ਥਾਂ ਹੈ ਜੀ।
ਕੁੱਲ ਜ਼ਮੀਨ ਕਿੰਨੀ ਬਾਈ ਤੁਹਾਡੇ ਕੋਲ? 5 ਕਿੱਲੇ ਜੀ।
ਹਾਂਜੀ।
ਉਹ ਫਾਦਰ ਸਾਹਿਬ ਦੇ ਨਾਮ?
ਉਹ ਫਾਦਰ ਸਾਹਿਬ ਦੇ ਨਾਮ ਹੈ ਜੀ।
ਠੀਕ ਹੈ ਜੀ। ਪਰਿਵਾਰ ਚ ਕੌਣ ਕੌਣ ਤੁਹਾਡੇ ਵੈਸੇ?
ਪਰਿਵਾਰ ਚ ਦੂਜਾ ਕੀ ਹੈਗਾ ਇਹ, ਇੱਕ ਲੜਕੀ ਮੇਰੀ 14 ਸਾਲ ਦੀ।
ਠੀਕ ਹੈ ਜੀ।
ਤੇ ਅਰਮਾਨਪ੍ਰੀਤ ਮੇਰਾ ਲੜਕਾ ਜੀ।
ਠੀਕ ਹੈ ਜੀ।
ਤੇ ਨਾਲ ਵਾਈਫ ਮੇਰੀ, ਚਾਰ ਜੀ ਪਰਿਵਾਰ, ਅਸੀਂ ਚਾਰ ਆ, ਚੌਂ ਦਾ ਹੀ ਇਹ ਪਰਿਵਾਰ ਆ ਜੀ।
ਠੀਕ ਹੈ ਜੀ।
ਹਾਂਜੀ, ਤੇ ਹਾਲਾਤ ਬਹੁਤ ਮੁਸ਼ਕਿਲ ਨਾਲ, ਸਾਡੀ ਮਦਦ ਕਰੋ। ਕਿਸੇ ਤਰ੍ਹਾਂ ਵੀ ਦੂਰ ਤੱਕ ਭੇਜੋ ਵੀਡੀਓ ਸਾਡੀ, ਸ਼ੇਅਰ ਕਰੋ, ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਹਾਲਾਤ ਬਹੁਤ ਮਾੜੇ ਨੇ, ਪਾਣੀ ਆਉਣ ਕਾਰਨ ਬਹੁਤ ਤੰਗੀ ਸਾਨੂੰ ਆਈ।
punjab ਸਰਕਾਰ, ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰੋ ਕਿ ਜਿਹੜੇ ਲਗਾਤਾਰ ਇਹ ਹੜ੍ਹ ਵਗੇ ਆ ਜਾਂ ਜ਼ਮੀਨਾਂ ਦੇ ਖਰਾਬੇ, ਉਹ ਲਗਾਤਾਰ ਪਾਏ ਜਾਣ ਜੀ।
ਹਾਂਜੀ, ਹਾਂਜੀ, ਲਗਾਤਾਰ ਖਰਾਬੇ ਪਾਉਣ ਜੀ, ਕਿਉਂਕਿ ਹੁਣ ਪਾਣੀ ਲੱਥੇ ਨੂੰ ਬਹੁਤ ਟਾਈਮ ਹੋ ਗਿਆ ਏ ਤੇ ਅਜੇ ਤਾਈਂ ਸਰਕਾਰ ਵੱਲੋਂ ਕੋਈ ਸਾਡੀ ਮਦਦ ਨਹੀਂ ਕੀਤੀ ਗਈ।
ਠੀਕ ਹੈ।
23 'ਚ ਵੀ ਪਾਣੀ ਆਏ ਸੀ, ਉਦੋਂ ਵੀ ਸਾਨੂੰ ਕੋਈ ਦੂਜਾ ਕੀ ਖਰਾਬਾ ਵੀ ਨਹੀਂ ਸਾਨੂੰ ਜ਼ਮੀਨ ਦਾ ਮਿਲਿਆ, ਕਿਉਂਕਿ ਪੈਲੀ ਸਾਡੇ ਨਾਮ ਨਹੀਂ ਗਈ ਤੇ ਖਰਾਬਾ ਸਾਨੂੰ ਮਿਲਿਆ ਨਹੀਂ। ਤੇ ਹੁਣ ਵੀ ਇਹੀ ਹਾਲਾਤ ਹੁਣ ਫੇਰ ਬਣ ਚੁੱਕੇ ਨੇ ਜੀ। ਤੇ ਮਾਲ ਡੰਗਰਾਂ ਦਾ ਵੀ ਨੁਕਸਾਨ ਹੋਇਆ ਜੀ। ਉਦੋਂ ਤਾਂ ਸਰਕਾਰਾਂ ਦੀ ਸੀ ਵੀ ਜੋ ਭਾਵੇਂ ਮੁਰਗੀ ਮਰੇ ਪੈਸੇ ਦੇਵਾਂਗੇ, ਪਰ ਸਾਨੂੰ ਕੁਝ ਨਹੀਂ ਮਿਲਿਆ।
ਡੰਗਰਾਂ ਦਾ ਬਾਈ ਜੀ ਕੀ ਨੁਕਸਾਨ ਹੋਇਆ?
ਡੰਗਰ ਮੇਰੀ 23 ਦੇ ਵਿੱਚ ਗਾਂ ਮਰੀ ਸੀ ਜੀ। ਤੇ ਹੁਣ ਇਸ ਟਾਈਮ ਵੀ ਲਵੇਰੇ ਵੱਲੋਂ ਬਹੁਤ ਤੰਗੀ ਆ ਜੀ।
ਠੀਕ ਹੈ।
ਹਾਂ, ਵੀ ਡੰਗਰ ਵੱਲੋਂ ਵੀ, ਮਾਲ ਡੰਗਰ ਵੱਲੋਂ ਵੀ ਬਹੁਤ ਹੱਥ ਤੰਗ ਆ ਸਾਡਾ। ਸਾਡੀ ਗਰੀਬਾਂ ਦੀ ਮਦਦ ਕਰੋ।
ਠੀਕ ਹੈ, ਵੈਸੇ ਸੰਸਥਾਵਾਂ ਦੇ ਰਹੀਆਂ, ਮਾਲ ਡੰਗਰ ਦੇ ਰਹੀਆਂ, ਇੱਧਰ ਬਰਨਾਲੇ 'ਚ ਵੀ ਪਹੁੰਚੇ ਆ ਮਾਲ ਡੰਗਰ, ਜਿਹੜਾ ਪਸ਼ੂਆਂ ਦੀ ਸੇਵਾ ਹੋਈ, ਤੁਹਾਡੇ ਨਹੀਂ ਹੋਈ?
ਹਾਂਜੀ, ਨਹੀਂ ਨਹੀਂ, ਸਾਡੇ ਨਹੀਂ ਹੋਈ ਜੀ।
ਠੀਕ ਹੈ।
ਉਹ ਜਿਨ੍ਹਾਂ ਦੇ ਜਾਣੀ ਕਿ ਮੋਹਤਬਰ ਬੰਦੇ, ਉਹਨਾਂ ਨੂੰ ਮਿਲ ਚੁੱਕੇ ਨੇ, ਪਰ ਜਿਨ੍ਹਾਂ ਦਾ ਜ਼ਿਆਦਾ ਨੁਕਸਾਨ ਹੋਇਆ ਉਹਨਾਂ ਨੂੰ ਕੁਝ ਨਹੀਂ ਮਿਲਿਆ ਜੀ।
ਠੀਕ ਹੈ ਜੀ।
ਹਾਂਜੀ, ਡੰਗਰਾਂ ਦੀ ਵੀ ਸਾਡੀ ਮਦਦ ਕਰੋ, ਭਾਵੇਂ ਕੋਈ ਗਾਂ ਜਾਂ ਮੱਝ ਕੋਈ ਦੇ ਸਕਦਾ, ਸਾਡੇ ਲਵੇਰਾ ਘਰ ਤੱਕ ਜ਼ਰੂਰ ਪਹੁੰਚਾਓ। ਹੱਥ ਪਾਣੀ ਨਾਲ ਹਾਲਾਤ ਬਹੁਤ ਮਾੜੇ ਹੋ ਚੁੱਕੇ ਨੇ, ਤੁਸੀਂ ਜ਼ਮੀਨ ਦੇ ਪਾਣੀ ਦੇਖ ਹੀ ਸਕਦੇ ਜੋ। ਤੇ ਕਿ ਜ਼ਮੀਨ ਜੇ ਕਣਕ ਨਾ ਗਾਂਹ ਬੀਜੀ ਗਈ ਤੇ ਰੋਣ ਆਉਂਦਾ ਜੀ ਵੇਖ ਕੇ ਜ਼ਮੀਨ ਆਪਦੀ।
ਠੀਕ। ਬਾਈ ਜੀ, ਕੀ ਨਾਂ ਜੀ ਆਪਣਾ?
ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ ਜੀ। ਹਾਂਜੀ। ਕਿੰਨੀ ਜ਼ਮੀਨ ਬਾਈ ਜੀ ਆਪਣੀ ਇੱਥੇ?
ਮੈਂ 2-2, 2.5-2.5 ਕਿੱਲੇ ਸਾਡੇ ਕੋਲ ਤਿੰਨਾਂ ਭਰਾਵਾਂ ਕੋਲ।
ਜਿਹੜੇ ਕਰੀਬ ਜਿੰਨੇ ਪਾਣੀ ਖੜਾ 8-10 ਕਿੱਲੇ ਜ਼ਮੀਨ ਜਿਹੜੀ ਤੇ ਸਾਰਿਆਂ ਕੋਲੇ 2 ਤੋਂ 3 ਕਿੱਲੇ।
2-2, 3-3 ਕਿੱਲੇ। ਦੋਹਰੀ ਵਾਰ ਝੋਨਾ ਲਾਇਆ, ਅੱਗੇ ਮੀਂਹ ਵੀ ਆ ਗਿਆ, ਉਦੋਂ ਮਾਰਿਆ ਗਿਆ ਸਾਡਾ। ਅਸੀਂ ਦੁਬਾਰਾ ਫੇਰ ਲਵਾਈ ਦੇ ਕੇ ਦੁਬਾਰਾ ਝੋਨਾ ਲਾਇਆ। ਠੀਕ। ਹੁਣ ਪਾਣੀ ਖੜਾ ਹੈ। ਹੁਣ ਅਜੇ ਕੀ ਪਤਾ ਮਹੀਨੇ ਨੂੰ ਸੁੱਕਣਾ, ਕਦੋਂ ਸੁੱਕਣਾ, ਬਿਜਾਈ ਦਾ ਟਾਈਮ ਹੈ।
ਠੀਕ ਹੈ।
ਬਿਜਾਈ ਨਹੀਂ ਹੋ ਰਹੀ। ਹਾਂ। ਦੁੱਧ ਵੀ 2-3 ਮਹੀਨੇ ਹੋ ਗਏ ਮੈਨੂੰ ਮੁੱਲ ਲੈਂਦੇ ਨੂੰ। ਮੇਰੀ ਮੱਝ ਸੂਣ ਵਾਲੀ, ਮੱਝ ਨੇ ਅੰਦਰ ਫਲ ਮਰ ਗਿਆ, ਉਹਦੇ ਰੁਪਈਆ 10-15 ਹਜ਼ਾਰ ਰੁਪਈਆ ਮੈਂ ਲਾਇਆ ਤੇ ਅਜੇ ਤੀਕਰ ਘੁੱਟ ਇੱਕ ਦੁੱਧ ਦਿੰਦੀ ਆ।
ਠੀਕ ਹੈ।
ਤੇ ਕੋਈ ਨਾ ਤਾਂ ਮਾਲ ਡੰਗਰ ਹੀ ਸਾਡੇ ਕੋਲੇ ਆ ਵੀ ਕੀ ਕਾਹਦੇ ਆਸਰੇ ਅਸੀਂ ਗਾਂਹ ਚੱਲੀਏ, ਬਹੁਤ ਤੰਗੀ ਆ।
ਜੇ ਕੋਈ 5-7 ਦਿਨ ਲੰਘ ਜਾਂਦੇ, 10 ਦਿਨ ਤਾਂ ਕਣਕ ਤਾਂ ਫਿਰ ਬੀਜੀ ਨਹੀਂ ਜਾਣੀ।
ਬੀਜੀ ਨਹੀਂ ਜਾਣੀ, ਪੈਲੀਆਂ ਤੇ ਪਾਣੀ ਖੜਾ, ਸਿਆਲ ਆ ਗਿਆ, ਸਿੱਲ ਏ, ਗਿੱਲੀਆਂ ਪੈਲੀਆਂ ਵਿੱਚ ਵੜਿਆ ਨਹੀਂ ਜਾਂਦਾ, ਪੱਠੇ ਨਹੀਂ ਬੀਜੇ ਜਾਣ ਡਏ। ਤੇ ਦੱਸੋ ਬਿਜਾਈ ਕਦੋਂ ਅਸੀਂ ਕਰਾਂਗੇ, ਕੀ ਕਰੀਏ?
ਹੁਣ ਮੰਗ ਕੀ ਕਰਦੇ ਬਾਈ ਜੀ?
ਇਹੋ ਮੰਗ ਕਰਦੇ ਕਿ ਸਾਡੀ ਕੋਈ ਸਹਾਇਤਾ ਕਰੀ ਜਾਵੇ, ਕੋਈ ਵੀ ਸਰਕਾਰ ਕਰੇ, ਕੋਈ ਸੰਸਥਾਵਾਂ ਸਾਡੀ ਕੋਈ ਨਾ ਕੋਈ ਹੈਲਪ ਕਰਨ, ਸਾਡੀ ਬਾਂਹ ਫੜਨ, ਚਲੋ ਅਸੀਂ ਵੀ ਨਾਲ ਦੂਸਰਿਆਂ ਦੇ ਨਾਲ ਮਾੜਾ ਜਿਹਾ ਰਲ ਸਕੀਏ।
ਹਾਂਜੀ।
ਇਹੋ ਹੀ ਹੈ ਸਾਡੀ ਤਾਂ ਮੰਗ ਹੈ ਵੀ ਚਲੋ ਕੋਈ ਨਾ ਕੋਈ ਜੋ ਵੀ ਸਾਨੂੰ ਕੋਈ ਥੋੜਾ ਘਣਾ ਦਿੱਤਾ ਜਾਵੇ।
ਠੀਕ ਹੈ ਬਾਈ, ਆਪਣਾ ਜੀ?
ਮੇਰਾ ਨਾਮ ਪ੍ਰਗਟ ਸਿੰਘ ਆ ਜੀ।
ਠੀਕ ਹੈ ਜੀ, ਤੁਹਾਡੀ ਉੱਥੇ ਜ਼ਮੀਨ ਹੈ ਕਿ ਵੈਸੇ ਤੁਸੀਂ ਇੱਥੇ
ਨਹੀਂ, ਨਹੀਂ, ਇਹ ਮੇਰੀ ਪੈਲੀ ਆ ਆਪਦੀ।
ਅੱਛਾ ਜੀ।
ਹਾਂਜੀ, ਮੇਰੀ ਮਾਲਕੀ ਹੈ ਜੀ।
ਠੀਕ ਹੈ ਜੀ।
ਹਾਂਜੀ, ਨਿਸ਼ਾਨ ਸਿੰਘ ਮੇਰਾ ਬੇਟਾ।
ਠੀਕ ਹੈ ਜੀ।
ਹਾਂਜੀ, ਤੇ ਇਹਨਾਂ ਨੂੰ ਵੰਡ ਕੇ ਦਿੱਤੀ, ਇਹ ਮੁੰਡੇ ਵੱਖਰੇ ਆ।
ਹਾਂਜੀ, ਹਾਂਜੀ।
ਹਾਂਜੀ, ਤੇ ਪਾਣੀ ਵੇਖੋ ਵਿੱਚ ਖਲੋਤਾ ਵੀ ਅਸੀਂ ਕਣਕ ਬੀਜ ਨਹੀਂ ਸਕਦੇ।
ਠੀਕ।
ਅਸੀਂ ਤਾਂ ਕਰਕੇ ਤੁਹਾਡੇ ਅੱਗੇ ਆਖਿਆ ਵੀ ਮਤਲਬ ਸਾਰਿਆਂ ਨੂੰ ਪਤਾ ਲੱਗ ਜੇ ਕਿ ਵੀ ਇਹਨਾਂ ਦੀ ਕਣਕ ਨਹੀਂ ਬੀਜੀ ਜਾਣੀ, ਕੋਈ ਨਾ ਕੋਈ ਸਹਾਇਤਾ ਹੋ ਸਕੇ।
ਹਾਂਜੀ। ਬਾਬਾ ਦੀਪ ਸਿੰਘ ਗੜ੍ਹਦੀਵਾਲ ਸੇਵਾ ਸੁਸਾਇਟੀ ਨੇ ਜਿਹੜਾ ਪਿੰਡ ਇਹ ਗੋਦ ਵੀ ਲਿਆ ਹੈ।
ਹਾਂਜੀ,
ਤੇ ਉਹ ਬੀਜ ਖਾਦ ਵੀ ਦੇ ਰਹੇ ਆ ਜਾਂ ਹੋਰ ਬਹੁਤ ਸਾਰੀਆਂ ਸੰਸਥਾਵਾਂ ਨੇ ਜੋ ਮਦਦ ਕਰ ਰਹੀਆਂ, ਪਸ਼ੂ ਡੰਗਰ ਦੀ ਵੀ ਕਰ ਰਹੀਆਂ ਨੇ।
ਹਾਂਜੀ, ਹਾਂਜੀ।
ਕੋਈ ਕੈਸ਼ ਵਗੈਰਾ ਵੀ ਦੇ ਰਹੇ ਹੈਗੇ ਆ, ਕੋਈ ਰਾਸ਼ਨ ਪੱਤਾ ਵੀ ਪਿਛਲੇ ਸਮੇਂ 'ਚ ਦਿੱਤਾ ਹੈਗਾ।
ਤਾਂ ਤੁਸੀਂ ਉਹ ਕਿਸ ਤਰ੍ਹਾਂ ਦੇਖਦੇ ਹੋ, ਉਹਨਾਂ ਦੀ ਤੁਹਾਡੀ ਮਦਦ ਹੋਈ ਨਹੀਂ ਹਾਲੇ ਤੱਕ ਜੇ ਕਹਿ ਸਕਦੇ?
ਨਹੀਂ, ਉਹਨਾਂ ਦੇ ਵਿਚਾਰਿਆਂ ਨੇ ਚਲੋ ਵੀ ਪੈਲੀ ਤੇ ਬੀਜਣੀ ਆ, ਤੇ ਜਦੋਂ ਪੈਲੀ ਬੀਜਣਗੇ ਮਤਲਬ ਕਿਤੇ ਵੀ ਪਾਣੀ ਦੇ ਵਿੱਚ, ਹਾਂ, ਉਹਨਾਂ ਨੇ ਸਾਨੂੰ ਪੁੱਛਿਆ ਸੀ ਉਸ ਤਰ੍ਹਾਂ ਵੀ ਮਤਲਬ ਵੀ ਪਾਣੀ ਜੇ ਨਿਕਲ ਸਕਦਾ ਤੇ ਕੱਢੀਏ। ਇੱਥੋਂ ਵੀ 4-5 ਕਿਲੋਮੀਟਰ ਦੂਰ ਆ।
ਜਿਹੜਾ ਕਹਿ ਸਕਦੇ ਕੋਈ ਦਰਿਆ ਹੈ ਜਾਂ ਕੋਈ ਹੋਰ ਜਿਹੜਾ ਕਰੋਗੇ, ਨਹਿਰ ਨੂਰ ਦੂਰ ਹੈ ਜੀ।
ਹਾਂਜੀ, ਤੇ ਉਹਨਾਂ ਮਤਲਬ 4-5 ਕਿਲੋਮੀਟਰ ਦੂਰ ਨਹੀਂ ਨਿਕਲਦਾ ਪਾਣੀ। ਅਸੀਂ ਉਹਨਾਂ ਨੇ ਪੁੱਛਿਆ ਸੀ ਸਾਨੂੰ, ਆਏ ਸੀ ਘਰੇ ਸਾਡੇ, ਤੇ ਉਹਨਾਂ ਨੇ ਪੁੱਛਿਆ ਵੀ ਮਤਲਬ ਜੇ ਪਾਣੀ ਨਿਕਲਦਾ ਤੇ ਕੱਢ ਦਈਏ। ਅਸੀਂ ਆ ਵੀ ਨਿਕਲ ਨਹੀਂ ਸਕਦਾ, ਵੀ ਲਾਗਿਓਂ ਹੁੰਦਾ ਵੀ 2 ਕਿਲੋਮੀਟਰ ਹੁੰਦਾ ਤੇ ਫਿਰ ਕੱਢ ਦਿੰਦੇ। ਵੀ ਉਹਨਾਂ ਉੱਧਰ ਪਾਣੀ ਕੱਢਿਆ ਵਾ ਅੱਗੇ।
ਠੀਕ ਹੈ।
ਤੇ ਅਸੀਂ ਆ ਵੀ ਏਡੀ ਦੂਰੋਂ ਨਹੀਂ ਨਿਕਲ ਸਕਦਾ, ਵੀ ਏਡੀ ਦੂਰੋਂ ਫਲਾਫਾ ਨਹੀਂ ਜਾ ਸਕਦਾ। ਤੇ ਉਹਨਾਂ ਆਖਿਆ ਵੀ ਚਲੋ ਫਿਰ।
ਹਾਂ, ਕੁਝ ਥਾਵਾਂ ਤੇ ਤੁਹਾਡੇ ਕੱਢਿਆ ਹੋਵੇਗਾ ਪਾਣੀ?
ਹਾਂ, ਕੱਢਿਆ। ਤੇ ਉਹ ਆਂਹਦੇ ਜੇ ਟੋਏ ਮਰਵਾ ਦਈਏ। ਅਸੀਂ ਆ ਵੀ ਜੇ ਟੋਏ ਮਰਵਾਏ ਤਾਂ ਮਤਲਬ ਪਾਣੀ ਸੇਮ ਆਈ ਖਲੋਤੀ।
ਸੇਮ ਹੈ, ਬਿਲਕੁਲ।
ਹਾਂ, ਤੇ ਮਤਲਬ ਵੀ ਪਾਣੀ ਠਾਂਹ ਨਹੀਂ ਗਾ ਜੀਰਦਾ। ਹਾਂ। ਤੇ ਵੀ ਟੋਆ ਵੀ ਅਸੀਂ ਮਰਵਾਇਆ ਵਾ ਤੇ ਨਹੀਂ ਪਾਣੀ ਨਿਕਲਦਾ।
ਮੇਰੇ ਖਿਆਲ 'ਚ ਸਾਰਾ ਰਕਬਾ ਵੀ ਆ ਸਭ ਤੋਂ ਵੱਧ ਨੀਵਾਂ ਬੰਡਾਲੇ ਦਾ।
ਹਾਂਜੀ, ਹਾਂਜੀ, ਇਹ ਸਾਰਾ ਹਾਂਜੀ, ਹਾਂਜੀ, ਇਹ ਸਕੂਲ ਦੇ ਮਗਰ ਪੈ ਜਾਂਦਾ ਤੇ ਇਹ ਮਤਲਬ ਪਾਣੀ ਬਿਲਕੁਲ ਥਾਂ ਨੀਵਾਂ ਤੇ ਨਹੀਂ ਕਿਸੇ ਪਾਸੇ ਪਾਣੀ ਨਿਕਲਦਾ।
ਪਰਲੀ ਸਾਈਡ ਤੇ ਉੱਧਰ। ਠੀਕ ਹੈ।
ਹਾਂ ਜੀ।
ਤਾਂ ਤੁਸੀਂ ਦੇਖ ਸਕਦੇ ਹੋ, ਇੱਧਰ ਹਾਲੇ ਵੀ ਇੱਥੇ ਫਸਲ 'ਚ, ਇੱਥੇ ਜਿਹੜਾ ਜ਼ਮੀਨ ਦੇ ਵਿੱਚ ਝੋਨਾ ਲੱਗਾ ਹੋਇਆ ਸੀ, ਝੋਨੇ ਦੇ ਮੁੱਢ ਹਾਲੇ ਵੀ ਇੱਥੇ ਮੌਜੂਦ ਨੇ। ਤੁਸੀਂ ਦੇਖ ਸਕਦੇ ਹੋ ਝੋਨਾ। ਤਾਂ ਦੂਸਰੇ ਬੰਨੇ ਜਿੰਨਾ ਵੀ ਰਕਬਾ ਪਿੱਛੇ ਤੁਸੀਂ ਸਾਫ਼-ਸਾਫ਼ ਤਸਵੀਰਾਂ ਦੇਖ ਸਕਦੇ ਹੋ, ਜਿਹੜਾ ਹਾਲੇ ਵੀ ਝੋਨੇ ਦੇ ਜਿਹੜੇ ਮੁੱਢ ਦੇਖ ਸਕਦੇ ਹੋ। ਬਾਈ ਹੁਣੀ ਦੱਸਦੇ ਵੀ ਦੋ ਦੋ ਵਾਰੀ, ਤਿੰਨ ਤਿੰਨ ਵਾਰੀ ਝੋਨਾ ਲਾਇਆ ਲਗਾਤਾਰ। 23 ਦੇ ਵਿੱਚ ਵੀ ਕਾਫੀ ਜਿਹੜਾ ਨੁਕਸਾਨ ਹੋਇਆ ਸੀ। ਸਾਰਾ ਰਕਬਾ ਜਿਹੜਾ 8-10 ਕਿੱਲੇ, ਉਹ ਸਕੂਲ ਪਿੱਛੇ ਸਰਕਾਰੀ ਸਕੂਲ, ਸਕੂਲ ਤੱਕ ਜਿਹੜਾ ਪਾਣੀ ਸਾਰੇ ਰਕਬੇ ਦੇ ਵਿੱਚ ਖੜ੍ਹਾ ਹੈਗਾ। ਸੋ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ, ਜਿਹੜਾ ਸਾਡਾ ਚੈਨਲ Sadi Dharti Sade Lok ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਾਂਗੇ punjab ਸਰਕਾਰ, ਕੇਂਦਰ ਸਰਕਾਰ ਨੂੰ ਤੇ ਜਿਹੜੀਆਂ ਸਾਡੀਆਂ ਸਮਾਜਿਕ ਸੰਸਥਾਵਾਂ, ਧਾਰਮਿਕ ਸੰਸਥਾਵਾਂ ਹੈਗੀਆਂ, ਉਹਨਾਂ ਨੂੰ ਕਿ ਵੱਧ ਤੋਂ ਵੱਧ ਇਹਨਾਂ ਕਿਸਾਨ ਭਰਾਵਾਂ ਦੀ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।